ਪ੍ਰੈਸ ਕਰ ਵੇਟ ਕਰਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਗੁਰੂ ਨਾਨਕ ਲੰਗਰ ਸੇਵਾ ਸੁਸਾਇਟੀ ਦੇ ਸਹਿਯੋਗ ਨਾਲ ਇਹਨਾਂ ਬੱਚੀਆਂ ਨੂੰ ਪੜ੍ਹਾਈ ਵਾਸਤੇ, ਜਿਹੜੇ ਦੂਰ ਪਿੰਡਾਂ ਤੋਂ ਆਉਂਦੀਆਂ ਵਾ ਔਰ ਤੁਰ ਕੇ ਆਉਣਾ ਪੈਂਦਾ ਇਹਨਾਂ ਨੂੰ, ਤੇ ਇਹ ਗੁਰੂ ਨਾਨਕ ਲੰਗਰ ਸੇਵਾ ਸੁਸਾਇਟੀ ਇੰਟਰਨੈਸ਼ਨਲ ਕੈਨੇਡਾ ਤੋਂ ਇੱਕ ਸੰਸਥਾ ਵਾ, ਉਹਨਾਂ ਨੇ ਇਹ ਜਿਹੜਾ ਵਾ ਇਹਨਾਂ ਨੂੰ ਇਕੱਲੀਆਂ ਇਕੱਲੇ ਬੱਚੀ ਨੂੰ ਇੱਕ ਇੱਕ ਸਾਈਕਲ ਜਿਹੜਾ ਵਾ ਉਹ ਮਤਲਬ ਦਿੱਤਾ ਵਾ ਕਿ ਇਹਨਾਂ ਨੂੰ ਪੜ੍ਹਨ ਦੇ ਵਿੱਚ ਕੋਈ ਮੁਸ਼ਕਲ ਨਾ ਆਵੇ ਤੇ ਆਉਣਾ ਜਾਣਾ ਜਿਹੜਾ ਵਾ ਗਰਮੀ ਦੇ ਦਿਨ ਆ ਤੇ ਆਸਾਨ ਹੋ ਜੇ। ਔਰ ਇਹ ਲੜਕੀਆਂ ਜਿਹੜੀਆਂ ਜਵਾਨ ਹੋ ਰਹੀਆਂ ਵਾ ਤੇ ਇਹਦੇ ਕਰਕੇ ਮਤਲਬ ਇਹਨਾਂ ਦਾ ਆਉਣਾ ਜਾਣਾ ਜਿਹੜਾ ਉਹ ਸੌਖਾ ਹੋ ਜੇ। ਅੱਠਵੀਂ ਤੋਂ ਲੈ ਕੇ ਦਸਵੀਂ ਤੱਕ ਦੀਆਂ ਲੜਕੀਆਂ ਵਾ। ਤੇ ਅੱਜ ਅਸੀਂ ਇਸ ਤਰਨਤਾਰਨ ਦੀ ਪਵਿੱਤਰ ਧਰਤੀ ਨੌਰੰਗਾਬਾਦ ਵਿਖੇ ਇਹ ਸਰਕਾਰੀ ਸਕੂਲ ਵਿੱਚ ਆਏ ਹਾਂ ਤੇ ਸੰਸਥਾ ਨੇ ਭਾਈ ਮੋਹਕਮ ਸਿੰਘ ਜੀ ਨੂੰ ਬੇਨਤੀ ਕੀਤੀ ਸੀ ਕਿ ਤੁਸੀਂ ਆਪਣੇ ਆਪ ਹੱਥੀਂ ਜਾ ਕੇ, ਆਪਣੇ ਕਰ ਕਮਲਾਂ ਦੇ ਨਾਲ ਤੁਸੀਂ ਜਾ ਕੇ ਤੇ ਸੇਵਾ ਜਿਹੜੀ ਆ ਇਹ ਨਿਭਾ ਕੇ ਆਓ। ਤੇ ਭਾਈ ਸਾਹਿਬ ਨੇ ਸਾਡੀ ਇਹ ਜਿਹੜੀ ਆ ਬੇਨਤੀ ਪ੍ਰਵਾਨ ਕੀਤੀ ਆ। ਤੇ ਮੈਂ ਚਾਹੂੰਗਾ ਵੀ ਭਾਈ ਮੋਹਕਮ ਸਿੰਘ ਜੀ ਇਹ ਪਿੰਡ ਦੇ ਬਾਰੇ ਵੀ, ਨੌਰੰਗਾਬਾਦ ਬਾਰੇ ਕੁਛ ਨਾ ਕੁਛ ਥੋੜ੍ਹਾ ਬਹੁਤਾ ਇਤਿਹਾਸ ਦੱਸ ਦੇਣ, ਕਿਉਂਕਿ ਸਾਡੀ ਜਿਹੜੀ ਕੌਮ ਆ ਇਤਿਹਾਸ ਤੋਂ ਬਹੁਤ ਜ਼ਿਆਦਾ ਵਾਂਝੀ ਆ ਤੇ ਤਰਨਤਾਰਨ ਦਾ ਤੇ ਹਰ ਇੱਕ ਪਿੰਡ ਦਾ ਆਪੋ ਆਪਣਾ ਇਤਿਹਾਸ ਆ। ਤੇ ਮੈਂ ਬੇਨਤੀ ਕਰੂੰਗਾ ਭਾਈ ਮੋਹਕਮ ਸਿੰਘ ਜੀ ਨੂੰ ਵੀ ਇਸ ਪਿੰਡ ਬਾਰੇ ਕੋਈ ਚਾਨਣਾ ਪਾਓ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਪਿੰਡ ਨੌਰੰਗਾਬਾਦ ਜੋ ਕਿ ਪੁਰਾਣਾ ਸ਼ੇਰਸ਼ਾਹ ਸੂਰੀ ਮਾਰਗ ਸੀ, ਜਿਹੜਾ ਕਲਕੱਤੇ ਤੋਂ ਦਿੱਲੀ ਤੇ ਦਿੱਲੀ ਤੋਂ ਲਾਹੌਰ ਤੇ ਲਾਹੌਰ ਤੋਂ ਅੱਗੇ ਕਾਬੁਲ ਤੱਕ ਜਾਂਦਾ ਸੀ, ਇਹ ਉਹ ਸੜਕ ਦੇ ਉੱਤੇ ਪਿੰਡ ਹੈ। ਇੱਥੇ ਥਾਂ ਥਾਂ ਤੇ ਸਰਾਵਾਂ ਬਣੀਆਂ ਸੀ ਤੇ ਇਹ ਨੌਰੰਗਾਬਾਦ ਦੀ ਸਰਾਂ ਵੱਜਦੀ ਸੀ ਪੁਰਾਣੇ ਜ਼ਮਾਨੇ 'ਚ। ਔਰ ਇਸ ਜਗ੍ਹਾ ਤੇ ਸਿੱਖ ਜਗਤ ਦੀ ਮਹਾਨ ਸ਼ਖਸੀਅਤ, ਜਿਨ੍ਹਾਂ ਦਾ ਬੜਾ ਵੱਡਾ ਨਾਮ ਹੈ, ਬੜੇ ਮਾਣ ਨਾਲ ਲੋਕ ਨਾਮ ਲੈਂਦੇ ਨੇ, ਬਾਬਾ ਬੀਰ ਸਿੰਘ ਜੀ ਨੌਰੰਗਾਬਾਦੀ, ਜਿਨ੍ਹਾਂ ਦਾ ਜਨਮ ਸਥਾਨ ਬੇਸ਼ੱਕ ਪਿੰਡ ਗੱਗੋਪੂਆ ਸੀ, ਪਰ ਉਹਨਾਂ ਦੀ ਕਰਮ ਭੂਮੀ ਇੱਥੇ ਸੀ। ਉਹਨਾਂ ਨੇ ਬਾਬਾ ਸਾਹਿਬ ਸਿੰਘ ਬੇਦੀ ਤੋਂ ਸਿੱਖਿਆ ਲੈ ਕੇ ਜਾਂ ਉਹਨਾਂ ਦੇ ਕੋਲੋਂ ਵਿੱਦਿਆ ਲੈ ਕੇ ਇਸ ਇਲਾਕੇ ਵਿੱਚ ਗੁਰਮਤਿ ਦਾ ਬਹੁਤ ਵੱਡਾ ਪ੍ਰਚਾਰ ਕੀਤਾ। ਬਹੁਤ ਵੱਡਾ ਪੰਥ ਦਾ ਹਿੱਸਾ ਉਹਨਾਂ ਦੇ ਕੋਲ ਆ ਕੇ ਰਹਿੰਦਾ ਸੀ। ਲੰਗਰਾਂ ਦੀ ਜਾਂ ਹੋਰ ਸਾਰੀਆਂ ਸੇਵਾਵਾਂ ਮਹਾਰਾਜਾ ਰਣਜੀਤ ਸਿੰਘ ਵੇਲੇ ਉਹ ਕਰਿਆ ਕਰਦੇ ਸਨ। ਤੇ ਆਖਰ ਬਾਬਾ ਬੀਰ ਸਿੰਘ ਜੀ ਨੌਰੰਗਾਬਾਦੀ ਜਿਹੜੇ ਨੇ, ਉਹਨਾਂ ਦੀਆਂ ਕੁਝ ਵਸਤੂਆਂ ਵੀ ਇੱਥੇ ਪਈਆਂ ਹੋਈਆਂ ਨੇ ਤੇ ਉਹਨਾਂ ਦਾ ਜੋ ਅਕਾਲ ਚਲਾਣਾ ਸ਼ਹੀਦੀ ਦਿਹਾੜਾ, ਉਹ ਸਤਲੁਜ ਦਰਿਆ ਦੇ ਕਿਨਾਰੇ ਤੇ ਹੈ, ਜਿੱਥੇ ਮਹਾਰਾਜਾ ਰਣਜੀਤ ਸਿੰਘ ਦਾ ਸੁਪੁੱਤਰ ਮਹਾਰਾਜਾ ਵਾਹਿਗੁਰੂ ਸ਼ੇਰ ਕੰਵਰ ਸ਼ੇਰ ਸਿੰਘ ਜੀ ਔਰ ਇਸੇ ਤਰੀਕੇ ਨਾਲ ਜਵਾਹਰ ਸਿੰਘ ਜੋ ਕਿ ਨਲਵੇ ਦਾ ਬੇਟਾ ਸੀ ਹਰੀ ਸਿੰਘ ਦਾ, ਔਰ ਇਸੇ ਤਰ੍ਹਾਂ ਅਤਰ ਸਿੰਘ ਜੋ ਸੰਧਾਵਾਲੀਆ ਸੀ, ਉਹ ਉੱਥੇ ਉਹਨਾਂ ਦੇ ਨਾਲ ਸ਼ਹੀਦ ਹੋਏ। ਬਾਬਾ ਜੀ ਵੀ ਉੱਥੇ ਸ਼ਹੀਦੀ ਪਾਈ। ਬਹੁਤ ਵੱਡੀ ਸੇਵਾ, ਇਸ ਨਗਰ ਦਾ ਬੜਾ ਵੱਡਾ ਨਾਮ ਹੈ ਬਾਬਾ ਵੀਰ ਸਿੰਘ ਜੀ ਨੌਰੰਗਾਬਾਦੀ ਕਰਕੇ। ਮਹਾਰਾਜ ਕਿਰਪਾ ਕਰੇ ਇਹ ਨਗਰ ਸੁੱਖ ਦੇ ਵਸਣ, ਇੱਥੋਂ ਸਿੱਖੀ ਦੀ ਖੁਸ਼ਬੂ ਆਉਂਦੀ ਰਹੇ, ਇੱਥੋਂ ਵਿੱਦਿਆ ਦਾ ਦਾਨ ਜਿਹੜਾ ਉਹ ਵਾਧਾ ਫੈਲਾ ਰਹੇ, ਕਿਉਂਕਿ ਬਾਬਾ ਜੀ ਨੇ ਵੀ ਬਹੁਤ ਵਿੱਦਿਆ ਵਿਦਿਆਰਥੀਆਂ ਨੂੰ ਪੜ੍ਹਾਈ ਸੀ ਔਰ ਇਸੇ ਤਰ੍ਹਾਂ ਇਹ ਵਿੱਦਿਆ ਜਿਹੜੀ ਹੈ ਚੱਲਦੀ ਰਹੇ। ਮੈਂ ਭਾਈ ਮਨਜੀਤ ਸਿੰਘ ਜੀ ਜੋ ਗੁਰੂ ਨਾਨਕ ਲੰਗਰ ਸੇਵਾ ਸੁਸਾਇਟੀ ਹੈ ਕੈਨੇਡਾ ਦੀ, ਉਹਨਾਂ ਵੱਲੋਂ ਜੋ ਇਹ ਸੇਵਾਵਾਂ ਥਾਂ ਥਾਂ ਤੇ ਕੀਤੀਆਂ ਜਾ ਰਹੀਆਂ, ਅਸੀਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦੀ ਹਾਂ।
ਮੈਂ ਇੱਕ ਇੱਥੇ ਹੋਰ ਬੇਨਤੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਥੇ ਇੱਕ ਹੋਰ ਬੇਨਤੀ ਕਰਨੀ ਚਾਹੁੰਦਾ ਵਾਂ ਵੀ ਇਹ ਜਿਹੜੇ ਸਾਈਕਲ ਆ ਨਾ, ਇਹ ਭਾਈ ਸੁੱਚਾ ਸਿੰਘ ਕਮਾਲਪੁਰ ਹੁਸ਼ਿਆਰਪੁਰ ਤੋਂ ਨੇ। ਉਹ ਵੀ ਬਹੁਤ ਦੇਰ ਤੋਂ ਕੈਨੇਡਾ ਵਸ ਗਏ ਆ ਔਰ ਉਹ ਪਿਛਲੇ ਮਹੀਨੇ ਇੱਥੇ ਆਏ ਵੀ ਸੀ ਤੇ ਆਪਣੇ ਹੱਥੀਂ ਇੱਕ ਲੱਖ ਰੁਪਈਆ ਉਹਨਾਂ ਨੇ ਆਪਣੇ ਸ਼ਹੀਦ ਸਿੰਘਾਂ ਪਰਿਵਾਰਾਂ ਨੂੰ ਦਿੱਤਾ ਸੀ। ਤੇ ਇਹ ਜਿਹੜੀ ਸੇਵਾ ਸਾਈਕਲਾਂ ਦੀ ਆ, ਇਹ ਇਕੱਲੀ ਭਾਈ ਸੁੱਚਾ ਸਿੰਘ ਜੀ ਕਮਾਲਪੁਰ ਹੁਸ਼ਿਆਰਪੁਰ ਤੋਂ, ਮਿਆਣੀ ਦੇ ਕੋਲ ਉਹਨਾਂ ਦਾ ਪਿੰਡ ਆ, ਇਹ ਉਹਨਾਂ ਨੇ ਆਪਣੇ ਦਸਵੰਧ ਦੇ ਵਿੱਚੋਂ ਜਿਹੜੀ ਸੇਵਾ ਭੇਜੀ ਆ ਤੇ ਬਹੁਤ ਬਹੁਤ ਉਹਨਾਂ ਦਾ ਧੰਨਵਾਦ ਆ ਵੀ ਉਹ ਇੱਥੋਂ ਦੀਆਂ ਗੌਰਮੈਂਟਾਂ, ਇੱਥੋਂ ਦੇ ਲੋਕ ਜਿਹੜੇ ਆ ਨਾ, ਉਹਨਾਂ ਨੂੰ ਐਨ ਆਰ ਆਈ ਬੋਲਦੇ ਆ, N R I non resident Indian, ਪਰ ਉਹ ਫਿਰ ਵੀ ਨਾਨ ਰੈਜ਼ੀਡੈਂਟ ਹੋ ਕੇ ਇੰਡੀਅਨ ਤੇ ਫਿਰ ਵੀ ਇੱਥੋਂ ਦੀ ਧਰਤੀ ਦੇ ਨਾਲ ਬਹੁਤ ਜ਼ਿਆਦਾ ਜੁੜੇ ਆ ਔਰ ਜਿੱਥੇ ਉਹਨਾਂ ਦੀ ਜਨਮ ਭੂਮੀ ਆ ਉੱਥੋਂ ਅੱਜ ਤੱਕ ਉਹ ਭੁੱਲੇ ਨਹੀਂ, ਭਾਵੇਂ ਉਹਨਾਂ ਨੂੰ ਚਾਲੀ ਚਾਲੀ ਸਾਲ ਹੋ ਗਏ ਆ ਕੈਨੇਡਾ ਵਸਦਿਆਂ ਨੂੰ, ਪਰ ਫਿਰ ਵੀ ਉਹਨਾਂ ਦੀ ਰੂਹ ਜਿਹੜੀ ਆਤਮਾ ਵਾ ਉਹ ਇੱਥੇ ਹੀ ਵਸਦੀ ਆ ਔਰ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ। ਉਹ ਆਪਣੇ ਪਿਛੋਕੜ ਨਾਲ ਜੁੜੇ ਆ ਤੇ ਅੱਜ ਵੀ ਆਪਣੇ ਦਸਵੰਧ ਦੇ ਵਿੱਚੋਂ ਕੱਢ ਕੇ ਤੇ ਇੱਥੇ ਜ਼ਰੂਰਤਮੰਦ ਪਰਿਵਾਰਾਂ ਦੀ ਇਹਨਾਂ ਇਸ ਸੰਸਥਾ ਨੇ ਘੱਟ ਤੋਂ ਘੱਟ ਹਜ਼ਾਰ ਬੱਚੀ ਨੂੰ ਬੀਐਸਸੀ ਨਰਸਿੰਗ ਕਰਾਈ ਆ ਔਰ ਟੋਟਲ ਉਹਨਾਂ ਦੀਆਂ ਫੀਸਾਂ ਦਿੱਤੀਆਂ ਵਾ ਔਰ ਹੁਣ ਵੀ ਉਹ ਜਿਹੜਾ ਵਾ ਇਹ ਸੇਵਾ ਨਿਭਾ ਰਹੇ ਆ। ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ। ਭਾਈ ਮਨਜੀਤ ਸਿੰਘ ਭਿੰਡਰ ਜਿਹੜੇ ਇਹਨਾਂ ਨੇ ਦੋ ਹਜ਼ਾਰ ਸੰਨ ਤੋਂ ਸੰਸਥਾ ਸ਼ੁਰੂ ਕੀਤੀ ਆ, ਉਹ ਵੀ ਆਪਣੇ ਦਸਵੰਧ ਚੋਂ ਔਰ ਇਹ ਸੰਸਥਾ ਨੂੰ ਬਹੁਤ ਵਧੀਆ ਤਰੀਕੇ ਨਾਲ ਚਲਾ ਰਹੇ ਆ। ਤੇ ਮੈਂ ਇੱਕ ਇੱਥੇ ਬੇਨਤੀ ਕਰਨੀ ਚਾਹੂੰਗਾ ਭਾਈ ਸਾਹਿਬ ਨੂੰ ਵੀ ਭਾਈ ਸਾਹਿਬ ਜੀ, ਜਿਹੜੇ ਉੱਥੇ ਮੋਠਾਂ ਵਾਲੀ ਆਪ ਜੀ ਨੇ ਬੇਨਤੀ ਕੀਤੀ ਆ ਵੀ ਬਾਬਾ ਵੀਰ ਸਿੰਘ ਜੀ ਤੇ ਮਹਾਰਾਜਾ ਰਣਜੀਤ ਸਿੰਘ ਦੇ ਜਿਹੜੇ ਸੁਪੁੱਤਰ ਸਰਦਾਰ ਕਸ਼ਮੀਰਾ ਸਿੰਘ ਸ਼ਹੀਦ ਹੋਏ ਉੱਥੇ ਤੇ ਸਰਦਾਰ ਹਰੀ ਸਿੰਘ ਨਲੂਏ ਦੇ ਬੇਟੇ ਜਿਹੜੇ ਆ ਜਵਾਹਰ ਸਿੰਘ, ਤੇ ਬਾਬਾ ਵੀਰ ਸਿੰਘ ਜੀ ਨੇ ਸ਼ਾਂਤਮਈ ਸ਼ਹੀਦੀ ਦਿੱਤੀ ਆ।
ਜਵਾਬ
ਥੋੜਾ ਜਿਹਾ ਇਹ ਚਾਨਣਾ ਪਾਓ ਵੀ ਉਹ ਜਿਹੜੀ ਆ ਕਿਹਨੇ ਚੜ੍ਹਾਈ ਕੀਤੀ ਸੀ ਤੇ ਕਦੋਂ ਉਹ ਇਹ ਜੰਗ ਜਿਹੜੀ ਹੋਈ ਆ ਮੋਠਾਂ ਵਾਲੀ, ਉਹਦੇ ਬਾਰੇ ਦੱਸ ਦਿਓ, ਬਾਬਾ ਵੀਰ ਸਿੰਘ ਜੀ ਨਾਲ ਜੁੜਿਆ।
ਅਸਲ ਵਿੱਚ ਸ਼ੇਰ ਸਿੰਘ, ਕਸ਼ਮੀਰਾ ਸਿੰਘ ਜਿਹੜਾ ਸੀ, ਉਹਨਾਂ ਨੂੰ ਉਹ ਗ੍ਰਿਫਤਾਰ ਕਰਨਾ ਚਾਹੁੰਦੇ ਸੀ ਤੇ ਪਸ਼- ਪਿਸ਼ੌਰਾ ਸਿੰਘ ਨੂੰ ਪਿਸ਼ੌਰਾ ਸਿੰਘ ਨੂੰ ਉਹਨਾਂ ਨੇ, ਕਸ਼ਮੀਰ ਸਿੰਘ ਨੇ ਚੋਰੀ ਉਸ ਥਾਂ ਤੋਂ ਬਾਹਰ ਕੱਢ ਦਿੱਤਾ ਤੇ ਆਪ ਉੱਥੇ ਸ਼ਹੀਦ ਹੋ ਗਏ। ਹਰੀ ਸਿੰਘ ਵਾਹਿਗੁਰੂ ਹੀਰਾ ਸਿੰਘ ਡੋਗਰਾ, ਧਿਆਨ ਸਿੰਘ ਦਾ ਬੇਟਾ, ਉਹ ਵਜ਼ੀਰ ਸੀ, ਉਹਨੇ ਹਮਲਾ ਕਰਕੇ ਤੇ ਉਹਨਾਂ ਨੂੰ ਸ਼ਹੀਦ ਕਰਾਇਆ। ਗੁਲਾਬ ਸਿੰਘ ਕਲਕੱਤੀਆ ਵੱਜਦਾ ਸੀ ਮਨਿਆਲੇ ਪਿੰਡ ਦਾ, ਉਹ ਫੌਜ ਦਾ ਜਰਨੈਲ ਸੀ। ਹੋਰ ਵੀ ਕਈ ਜੋ ਜਰਨੈਲ ਸਨ ਜਿਹੜੇ ਚੜ੍ਹ ਕੇ ਆਏ ਤੇ ਉਹ ਬਾਬਾ ਜੀ ਨੇ ਕਿਹਾ, ਇਹਨਾਂ ਨਾਲ ਲੜਨਾ ਨਹੀਂ, ਲੰਗਰ ਪਾਣੀ ਤਿਆਰ ਕਰੋ ਤੇ ਇਹਨਾਂ ਨੂੰ ਲੰਗਰ ਛਕਾਵਾਂਗੇ। ਤੇ ਪਰ ਉਹਨਾਂ ਨੇ ਬਾਬਾ ਜੀ ਨੂੰ ਤੋਪਾਂ ਦੇ ਗੋਲੇ ਮਾਰ ਕੇ ਸ਼ਹੀਦ ਕਰ ਦਿੱਤਾ। ਤੇ ਉਸ ਸਮੇਂ ਬਾਬਾ ਸਾਹਿਬ ਸਿੰਘ ਜੀ ਦੇ ਜੋ ਸੁਪੁੱਤਰ ਸੀ, ਉਹਨਾਂ ਕਿਹਾ ਸੀ ਕਿ ਜਿੰਨਾ ਚਿਰ ਬਾਬਾ ਵੀਰ ਸਿੰਘ ਦੇ ਕੋਲੋਂ ਪੰਥ ਮਾਫੀ ਨਹੀਂ ਮੰਗਦਾ, ਓਨਾ ਚਿਰ ਇਹ ਰੁਲਦੇ ਰਹਿਣਗੇ ਤੇ ਕੜੀਆਂ ਨਹੀਂ ਟੁੱਟਣਗੀਆਂ। ਇਹ ਬਚਨ ਉਹਨਾਂ ਨੇ ਕੀਤਾ ਸੀ ਉਸ ਸਮੇਂ। ਬਾਬਾ ਵੀਰ ਸਿੰਘ ਦਾ ਬਹੁਤ ਵੱਡਾ ਸਤਿਕਾਰ ਸੀ ਸਿੱਖ ਜਗਤ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਜਿਹੜੇ ਅ, ਬਾਬਾ ਸਾਹਿਬ ਸਿੰਘ ਜੀ ਗੁਰੂ ਨਾਨਕ ਸਾਹਿਬ ਦੇ ਅੰਸ਼ ਬੰਸ਼, ਮਤਲਬ ਉਹਨਾਂ ਨੇ ਇਹ ਬੇਨਤੀ ਕੀਤੀ ਆ।
ਹਾਂ ਹਾਂਜੀ ਹਾਂਜੀ।
ਮੈਂ ਇਹ ਬੇਨਤੀ ਕਰਨੀ ਚਾਹੂੰਗਾ ਵੀ ਇਹ ਟੋਟਲ ਵਰਲਡ ਦੇ ਵਿੱਚ ਇਹ ਜਿਹੜੀ ਆ ਵੀਡੀਓ ਜਾਣੀ ਆ, ਤੇ ਜੋ ਭਾਈ ਸਾਹਿਬ ਜੀ ਨੇ ਦੱਸਿਆ ਵਾ ਵੀ ਇਹ ਸਿੱਖ ਕੌਮ ਜਿਹੜੀ ਆ, ਇਹ ਬਾਬਾ ਵੀਰ ਸਿੰਘ ਜੀ ਦੇ ਕੋਲੋਂ ਮਾਫੀ ਮੰਗੇ ਕਿ ਸਾਡੇ ਕੋਲ ਗਲਤੀ ਹੋਈ ਆ। ਸਿੱਖਾਂ ਨੂੰ ਸਿੱਖਾਂ ਤੋਂ ਲੜਨ ਤੋਂ ਬਾਬਾ ਵੀਰ ਸਿੰਘ ਜੀ ਨੇ ਮਨ੍ਹਾ ਕਰਤਾ ਸੀ ਵੀ ਸਿੱਖਾਂ ਤੇ ਸਿੱਖ ਚੜ੍ਹ ਕੇ ਆਏ ਆ ਤੇ ਇਹਨਾਂ ਨਾਲ ਲੜਾਈ ਨਹੀਂ ਕਰਨੀ, ਤੇ ਸ਼ਾਂਤਮਈ ਸ਼ਹੀਦੀ ਦਿੱਤੀ ਸੀ। ਤੇ ਸਾਡੀ ਬੇਨਤੀ ਆ ਵੀ ਪੂਰੀ ਕੌਮ ਜਿਹੜੀ ਆ, ਉਹ ਬਾਬਾ ਵੀਰ ਸਿੰਘ ਜੀ ਦਾ ਇਸ ਸਥਾਨ ਤੇ ਜਾਂ ਕਿਤੇ ਵੀ ਅਖੰਡ ਪਾਠ ਸਾਹਿਬ ਕਰਾ ਕੇ ਤੇ ਬੇਨਤੀ ਕਰੇ, ਤਾਂ ਕਿ ਸਿੱਖ ਕੌਮ ਜਿਹੜੀ ਕਿਉਂਕਿ ਅੱਜ ਰੁਲ ਰਹੀ ਆ ਤੇ ਉਹਦਾ ਬਚਾਅ ਹੋ ਸਕੇ ਤੇ ਅੱਗੇ ਸਿੱਖ ਰਾਜ ਦੀ ਅਸੀਂ ਕਲਪਨਾ ਕਰ ਸਕੀਏ, ਤੇ ਉਹਦੇ ਵਾਸਤੇ ਅਸੀਂ ਅਰਦਾਸ ਬੇਨਤੀ ਕਰੀਏ ਬਾਬਾ ਵੀਰ ਸਿੰਘ ਜੀ ਅੱਗੇ। ਹੁਣ ਮੈਂ ਪ੍ਰਿੰਸੀਪਲ ਸਾਹਿਬ ਬੀਬੀ ਹਰਪ੍ਰੀਤ ਕੌਰ ਜੀ ਆ, ਮੈਂ ਉਹਨਾਂ ਨੂੰ ਕਹੂੰਗਾ ਵੀ ਇਹ ਉਹਨਾਂ ਦਾ ਅ, ਆਪਣਾ ਅ, ਕਰ ਦੇਣ, ਇਸ ਤਰ੍ਹਾਂ ਹੀ ਫੜ ਲਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਰਕਾਰੀ ਹਾਈ ਸਕੂਲ ਨੌਰੰਗਾਬਾਦ ਵਿਖੇ ਇੱਕ ਇੰਚਾਰਜ ਦੇ ਤੌਰ ਤੇ ਆਪਣੀ ਸੇਵਾ ਨਿਭਾ ਰਹੀ ਹਾਂ। ਇਹ ਜਿਹੜੇ ਸਾਈਕਲਾਂ ਦੀ ਸੇਵਾ ਕੀਤੀ ਗਈ ਹੈ ਗੁਰੂ ਨਾਨਕ ਲੰਗਰ ਸੇਵਾ ਸੁਸਾਇਟੀ ਇੰਟਰਨੈਸ਼ਨਲ ਸੁਸਾਇਟੀ ਵੱਲੋਂ, ਮੈਂ ਇਹਨਾਂ ਦੀ ਤਹਿ ਦਿਲੀ ਧੰਨਵਾਦੀ ਹਾਂ ਕਿ ਜਿਨ੍ਹਾਂ ਨੇ ਮੇਰੇ ਬੱਚਿਆਂ ਵਾਸਤੇ, ਸਕੂਲ ਦੇ ਬੱਚਿਆਂ ਵਾਸਤੇ ਇੰਨਾ ਉੱਚਾ ਕਦਮ ਚੁੱਕਿਆ ਕਿ ਉਹਨਾਂ ਦੀ ਵਿੱਦਿਆ ਵਾਸਤੇ ਸਹਿਯੋਗ ਦਿੱਤਾ, ਤਾਂ ਕਿ ਬੱਚਿਆਂ ਨੂੰ ਜਿਹੜਾ ਪੈਦਲ ਚੱਲ ਕੇ ਆਉਣਾ ਪੈਂਦਾ ਸੀ ਦੂਰ ਦੁਰਾਡੇ ਤੋਂ, ਇਹ ਬੱਚੇ ਚਾਰ ਪੰਜ ਕਿਲੋਮੀਟਰ ਦੀ ਦੂਰੀ ਤੋਂ ਬਾਹਰਲੇ ਪਿੰਡਾਂ ਤੋਂ ਆ ਰਹੇ ਆ ਵਿੱਦਿਆ ਗ੍ਰਹਿਣ ਕਰਨ ਲਈ, ਤੇ ਇਹ ਬੱਚੀਆਂ ਜਿਹੜੀਆਂ ਇਹਨਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ। ਕੁਝ ਬੱਸਾਂ 'ਚ ਆਉਣੀ ਆਉਂਦੀਆਂ ਸੀ, ਰੋਜ਼ ਦੇ ਧੱਕੇ। ਤੇ ਜੇ ਇਹਨਾਂ ਨੂੰ ਇਹ ਸਾਈਕਲਾਂ ਦੀ ਸੇਵਾ ਦਿੱਤੀ ਗਈ ਹੈ, ਉਹਨਾਂ ਨੂੰ ਇਹ ਸਹੂਲੀਅਤ ਦਿੱਤੀ ਗਈ ਹੈ, ਤੇ ਮੈਨੂੰ ਉਮੀਦ ਹੈ ਕਿ ਮੇਰੇ ਬੱਚੇ ਇਸ ਸਹੂਲੀਅਤ ਦਾ ਵੱਧ ਤੋਂ ਵੱਧ ਲਾਭ ਉਠਾਉਣਗੇ ਤੇ ਦਿਲੋਂ ਇਸ ਸੁਸਾਇਟੀ ਦਾ ਧੰਨਵਾਦੀ ਹੋਣਗੇ ਕਿ ਉਹਨਾਂ ਨੇ ਉਹਨਾਂ ਦੀ ਵਿੱਦਿਆ ਵਿੱਚ ਸਹਿਯੋਗ ਕੀਤਾ ਆ। ਮੈਂ ਇੱਕ ਵਾਰ ਦੁਬਾਰਾ ਤੋਂ ਭਾਈ ਸੁੱਚਾ ਸਿੰਘ ਜੀ ਕਮਾਲਪੁਰ ਵਾਲਿਆਂ ਦਾ ਵੀ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਇਹ ਸੇਵਾ ਦੇ ਕੇ ਸਾਨੂੰ ਮਾਣ ਬਖਸ਼ਿਆ ਹੈ। ਧੰਨਵਾਦ।